ਆ ਸਾਡੀਆਂ ਮਾਵਾਂ ਭੈਣਾਂ ਥੋੜਾ ਟੇਢਾ ਟੇਢਾ ਜਿਹਾ ਦੇਖ ਰਹੀ ਵੀ ਸਾਡੇ ਵਾਲਾ 1000 ਰੁਪਇਆ ਨਹੀਂ ਆਇਆ। ਸੋ 1000 ਰੁਪਇਆ ਵੀ ਆ ਅਗਲੇ 5-7 ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਣਾ ਹੈ ਕਿ 1000 ਰੁਪਇਆ ਕਿਸੇ ਦੀ ਵੀ ਗਰੀਬੀ ਨਹੀਂ ਚੱਕ ਸਕਦਾ, ਕੋਈ ਸਰਕਾਰ ਕਿਸੇ ਦੀ ਗਰੀਬੀ ਨਹੀਂ ਚੱਕ ਸਕਦੀ। ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ। ਬੱਚਿਆਂ ਨੂੰ ਪੜ੍ਹਾ ਲਿਖਾ ਲਓ, ਜੇ ਚੰਗੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ ਤਾਂ ਤੁਹਾਡੀ ਗਰੀਬੀ ਆਪੇ ਹੀ ਚੱਕੀ ਜਾਊ। ਪਹਿਲਾਂ ਵਾਲਾ ਕੰਮ ਨਹੀਂ ਕਿ ਗਰੀਬ ਬੰਦਾ ਆਪਣੇ ਬੱਚਿਆਂ ਨੂੰ ਢਿੱਡ ਬੰਨ੍ਹ ਕੇ ਪੜ੍ਹਾ ਤਾਂ ਲੈਂਦਾ ਸੀ, ਪਰ ਜਦੋਂ ਪੜ੍ਹ ਲਿਖ ਜਾਂਦੇ ਸੀ ਤਾਂ ਕੋਈ ਨੌਕਰੀ ਨਹੀਂ ਮਿਲਦੀ ਸੀ। ਪਰ ਹੁਣ ਜਿੰਨੀਆਂ ਵੀ ਨੌਕਰੀਆਂ ਮਿਲੀਆਂ, 43,000 ਨੌਕਰੀਆਂ ਚੋਂ ਕੁਝ ਐਸੇ ਗਰੀਬ ਘਰਾਣਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਬੰਦਾ ਜੂਸ ਦੀ ਰੇਹੜੀ ਲਾਉਣ ਵਾਲਾ ਸੀ, ਉਹਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਕੋਈ ਰਿਕਸ਼ਾ ਚਲਾਉਣ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਨਿਰਪੱਖ ਨੌਕਰੀਆਂ ਮਿਲਦੀਆਂ ਨੇ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ, ਕੋਈ ਪੈਸਾ ਨਹੀਂ ਚੱਲਦਾ। ਜਿਹੜੇ ਬੱਚੇ ਨੇ ਮਿਹਨਤ ਕਰ ਲਈ, ਉਹਨੂੰ ਨੌਕਰੀ ਮਿਲਣੀ ਹੈ, ਮਿਲਣੀ ਹੈ। ਸੋ ਬਾਕੀ ਕਿੰਨੇ ਹੀ ਹੋਰ ਕੰਮ ਗਿਣਾਵਾਂ, ਮੈਨੂੰ ਲੱਗਦਾ ਇੱਥੇ ਹੀ ਲੰਮੀ ਲਿਸਟ ਹੈ, ਇੱਥੇ ਹੀ ਸ਼ਾਮ ਪੈ ਜਾਣੀ ਹੈ। ਬਾਕੀ ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਹੋ ਗਿਆ। ਲਾਡੀ ਢੋਸ ਬਾਈ 1.5 ਘੰਟੇ ਤੋਂ ਮੇਰੀ ਰੋਡ ਤੇ ਖੜੇ ਵੇਟ ਕਰ ਰਹੇ ਸੀ, ਮੈਂ ਕਿਸੇ ਕਾਰਨ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਇੰਨੀ ਗਰਮੀ ਦੇ ਵਿੱਚ ਬੈਠੇ ਰਹੇ। ਬਾਕੀ ਮੈਂ ਜੋ ਇਲਾਕੇ ਬਾਰੇ ਚਾਹੁੰਦਾ, ਮੈਂ ਦੋ ਕੁ ਗੱਲਾਂ ਜ਼ਰੂਰ ਕਰੂੰਗਾ ਕਿ ਸਭ ਤੋਂ ਪਹਿਲਾ ਕੰਮ ਹੋਊਗਾ, ਅਸੀਂ ਆਪਣੇ ਇਲਾਕੇ ਨੂੰ ਹਰਿਆ ਭਰਿਆ ਬਣਾਉਣਾ, ਰੁੱਖਾਂ ਦੇ ਨਾਲ ਹਰਿਆ ਭਰਿਆ ਲਾਉਣਾ ਤਾਂ ਕਿ ਆਪਣਾ ਵਾਤਾਵਰਨ ਸ਼ੁੱਧ ਹੋ ਸਕੇ। ਉਸ ਤੋਂ ਬਾਅਦ ਆਪਾਂ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ, ਕਿਉਂਕਿ ਖੇਤੀ ਤੇ ਨਿਰਭਰ ਇਲਾਕਾ ਹੈ ਸਾਰਾ, ਜਿਹਦੇ ਨਾਲ ਸਾਡੇ ਕਿਸਾਨ ਭਰਾਵਾਂ ਨੂੰ ਵੀ ਫਾਇਦਾ, ਸਾਡੇ ਗਰੀਬਾਂ ਮਜ਼ਦੂਰਾਂ ਨੂੰ ਵੀ ਫਾਇਦਾ, ਸਾਡੇ ਜਿਹੜੇ ਬੇਰੁਜ਼ਗਾਰ ਬੱਚੇ ਉਹਨਾਂ ਨੂੰ ਵੀ ਫਾਇਦਾ ਤੇ ਸਾਡੇ ਛੋਟੇ ਦੁਕਾਨਦਾਰਾਂ ਨੂੰ ਵੀ ਫਾਇਦਾ। ਦੂਜਾ, ਜਿਹੜੇ ਇੱਥੇ ਕੋਈ ਸਕਿੱਲ ਸੈਂਟਰ ਖੋਲਾਂਗੇ ਜਿਨ੍ਹਾਂ ਦੇ ਵਿੱਚ ਹੱਥੀਂ ਕੰਮ ਸਿਖਾਇਆ ਜਾਊ ਬੱਚਿਆਂ ਨੂੰ, ਕੋਈ ਹੱਥਾਂ ਦਾ ਹੁਨਰ। ਤੁਸੀਂ ਦੇਖਦੇ ਹੋਵੋਗੇ ਕਿ ਦਾਤੀਆਂ ਖੁਰਪੇ ਬਣਾਉਣ ਵਾਲੇ ਬੰਦੇ ਅੱਜ ਟਰੈਕਟਰ ਤੇ ਕੰਬਾਈਨਾਂ ਬਣਾਉਣ ਲੱਗੇ, ਵੱਡੀਆਂ ਵੱਡੀਆਂ ਫੈਕਟਰੀਆਂ ਬਣਾ ਲੀਆਂ। ਕਿਉਂ ਬਣਾਈਆਂ ਉਹਨਾਂ ਨੇ? ਉਹਨਾਂ ਕੋਲੇ ਹੱਥਾਂ ਦਾ ਸਕਿੱਲ ਸੀ, ਹੱਥਾਂ ਦਾ ਹੁਨਰ ਸੀ, ਉਹਨਾਂ ਕੋਲੇ ਹੱਥੀਂ ਕੰਮ ਜਾਣਦੇ ਸੀ। ਮੈਂ ਦੁਨੀਆ ਦੇਖੀ ਹੈ, ਜਿੱਥੋਂ ਸੂਰਜ ਚੜ੍ਹਦਾ, ਜਿੱਥੇ ਛਿਪਦਾ, ਉੱਥੇ ਤੱਕ। ਮੈਂ ਕੋਈ ਹੱਥੀਂ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਭੁੱਖਾ ਮਰਦੇ ਨਹੀਂ ਦੇਖਿਆ, ਉਹ ਆਪਣਾ ਕਾਮਯਾਬ ਹੁੰਦਾ ਹੀ ਹੁੰਦਾ। ਸੋ ਇਹੋ ਜਿਹਾ ਹੁਨਰ ਪੈਦਾ ਕਰਾਂਗੇ ਜਵਾਕਾਂ ਦੇ ਵਿੱਚ ਕਿ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ 20-25 ਬੱਚਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ। ਗਰਾਊਂਡ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਨਸ਼ਿਆਂ ਵਰਗੀਆਂ ਭੈੜੀਆਂ ਲਾਮਤਾਂ ਤੋਂ ਦੂਰ ਰਹਿਣ, ਖੇਡਾਂ ਦੇ ਵਿੱਚ ਅੱਵਲ ਆਉਣ, ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ, ਆਪਣੇ ਇਲਾਕੇ ਦਾ ਨਾਂ ਰੌਸ਼ਨ ਕਰਨ ਤੇ ਆਪਣੇ ਮੁਲਕ ਦਾ ਨਾਂ ਰੌਸ਼ਨ ਕਰਨ। ਸੋ ਦੋਸਤੋ, ਮੈਂ ਤੁਹਾਡੇ ਅੱਗੇ ਇਹੀ ਅਪੀਲ ਕਰਨ ਆਇਆ ਕਿ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਬਾਕੀ ਮੇਰਾ ਵੀਰ ਲਾਡੀ ਢੋਸ ਦੀਆਂ ਰਿਪੋਰਟਾਂ ਪੂਰੇ ਪੰਜਾਬ ਦੇ ਵਿੱਚ ਜਾ ਰਹੀਆਂ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੇ ਕੰਮ ਪਿਛਲੇ 60-70 ਸਾਲਾਂ ਤੋਂ ਨਹੀਂ ਹੋਏ, ਬਾਈ ਨੇ ਇੱਥੇ ਕਰਾਏ ਨੇ, ਚਾਹੇ ਕੋਈ ਬੱਸ ਅੱਡਿਆਂ ਦਾ ਹੋਵੇ, ਚਾਹੇ ਸੀਵਰੇਜਾਂ ਦਾ ਕੰਮ ਹੋਵੇ, ਚਾਹੇ ਕਿੰਨੇ ਹੀ। ਔਰ ਇੱਕ ਤੇ ਇੱਕ ਦੋ ਹੋ ਗਏ, ਜਿੰਨੇ ਕੰਮ ਬਾਈ ਨੇ 2 ਸਾਲਾਂ ਦੇ ਵਿੱਚ ਕਰਾਏ ਨੇ, ਅਗਲੇ ਜਿਹੜੇ 3 ਸਾਲ ਹੋਣਗੇ, ਇਦੂੰ 10 ਗੁਣਾ ਰਫ਼ਤਾਰ ਦੇ ਨਾਲ ਵਿਕਾਸ ਦੇ ਕੰਮ ਕਰਾਵਾਂਗੇ, ਜੇ ਤੁਸੀਂ ਸਾਡਾ ਸਾਥ ਦਿੱਤਾ।
ਬੋਲੇ ਸੋ ਨਿਹਾਲ।